ਔਲਾਦ ਭਾਗ -ਦੂਜਾ, ਲੇਖਕ ਹਰਪਾਲ ਪਾਲਾ ਜੀ। ਕੇਵਲ ਰਾਮ ਸਟੇਸ਼ਨ ਤੇ ਆ ਕੇ ਬੈਠ ਗਿਆ। ਉਹ ਭੁੱਖਾ ਭਾਣਾ ਉਦਾਸ ਜਿਹੇ ਚਿਹਰੇ ਨਾਲ ਪਤਾ ਨਹੀਂ ਕਦੋਂ ਦਾ ਆਉਂਦੀਆਂ ਜਾਂਦੀਆਂ ਟ੍ਰੇਨਾਂ ਨੂੰ ਦੇਖਦਾ ਰਿਹਾ। ਹਜ਼ਾਰਾਂ ਲੋਕ ਲੰਘ ਰਹੇ ਸੀ। ਸਭ ਆਪਣੀ ਆਪਣੀ ਮੰਜ਼ਿਲ ਤੇ ਜਾਣ ਲਈ ਕਾਹਲੇ ਸੀ। ਕਿਸੇ ਨੂੰ ਕੋਈ ਮਤਲਬ ਨਹੀਂ ਸੀ ਕਿਸੇ ਨਾਲ। ਕੇਵਲ ਰਾਮ ਪੁਰਾਣੀਆਂ ਯਾਦਾਂ 'ਚ ਖੋ ਗਿਆ। ਕਿਵੇਂ ਇੱਕ ਵਾਰ ਉਸਨੇ ਆਪਣੇ ਬੇਟੇ ਰਮੇਸ਼ ਨੂੰ ਛੋਟੇ ਹੁੰਦੇ ਸਿਗਰਟ ਪੀਂਦੇ ਫੜ ਲਿਆ ਤੇ ਉਸਦੇ ਥੱਪੜ ਮਾਰ ਦਿੱਤਾ। ਉਸਦੀ ਘਰਵਾਲੀ ਉਸ ਨਾਲ ਕਿੰਨਾ ਲੜੀ ਸੀ ਤੇ ਰਮੇਸ਼ ਗੁੱਸੇ ਹੋ ਕੇ ਘਰੋਂ ਭੱਜ ਗਿਆ ਸੀ। ਕਿੰਨੇ ਚਿਰ ਉਸਨੂੰ ਸਾਰੇ ਸ਼ਹਿਰ ਵਿੱਚ ਲੱਭਿਆ ਅਤੇ ਬਾਅਦ 'ਚ ਉਹ ਕਿਸੇ ਸਟੇਸ਼ਨ ਤੋਂ ਲੱਭਿਆ ਸੀ। ਉਹ ਮਸਾਂ-ਮਸਾਂ ਰਮੇਸ਼ ਨੂੰ ਮਨਾ ਕੇ ਘਰ ਲੈ ਕੇ ਗਏ, ਪਰ ਅੱਜ ਇੰਨੀ ਮਾਰ ਖਾਣ ਤੋਂ ਬਾਅਦ ਵੀ ਉਹਨੂੰ ਕੋਈ ਮਨਾਉਣ ਨਹੀਂ ਆਇਆ, ਨਾ ਹੀ ਕੋਈ ਉਸਨੂੰ ਲੱਭਣ ਆਇਆ। ਕੇਵਲ ਰਾਮ ਸੋਚੀਂ ਪੈ ਗਿਆ ਕਿ ਮਾਂ-ਬਾਪ ਬੱਚਿਆਂ ਲਈ ਕੀ-ਕੀ ਨਹੀਂ ਕਰਦੇ, ਪਰ ਬੱਚੇ ਮਾਂ-ਬਾਪ ਦਾ ਸਭ ਕੀਤਾ ਕਰਾਇਆ ਭੁੱਲ ਜਾਂਦੇ ਨੇ। ਚਾਚਾ, ਓ ਚਾਚਾ! ਕੇਵਲ ਰਾਮ ਇੱਕਦਮ ਵਾਪਸ ਅੱਜ ਦੇ ਦਿਨ 'ਚ ਆ ਗਿਆ। ਉਸਨੇ ਦੇਖਿਆ ਇਹ ਉਸਦੇ ਗੁਆਂਢੀ ਦਾ ਮੁੰਡਾ ਰਾਜ ਹੈ, ਜੋ ਕਿ ਸ਼ਹਿਰੋਂ ਵਾਪਸ ਆ ਰਿਹਾ ਸੀ। ਕੀ ਹੋਇਆ ਚਾਚਾ, ਇੰਨੀ ਠੰਡ 'ਚ ਇੱਥੇ ਬੈਠੇ ਹੋ? ਬੱਸ ਬੇਟੇ, ਕੁਝ ਨਹੀਂ, ਕਿਸੇ ਨੇ ਆਉਣਾ ਸੀ, ਉਸਦੀ ਉਡੀਕ ਕਰ ਰਿਹਾ ਸੀ। ਕੇਵਲ ਰਾਮ ਨੇ ਆਪਣਾ ਦਰਦ ਲੁਕਾਉਂਦਿਆਂ ਕਿਹਾ, ਪਰ ਰਾਜ ਨੂੰ ਪਤਾ ਸੀ ਕਿ ਕੇਵਲ ਇੱਥੇ ਕਿਉਂ ਬੈਠਾ ਹੈ। ਉਸਨੇ ਵੀ ਜ਼ਾਹਰ ਨਾ ਹੋਣ ਦਿੱਤਾ। ਕੇਵਲ ਨੇ ਹਲਕੀ ਜਿਹੀ ਲੋਈ ਲਈ ਹੋਈ ਸੀ, ਜੋ ਕਿ ਉਸਦੇ ਮੰਦਰ ਵਾਲੇ ਦੋਸਤ ਨੇ ਉਸਨੂੰ ਦਿੱਤੀ ਸੀ। ਚਲੋ ਕੋਈ ਨਾ, ਆਹ ਜੈਕਟ ਪਾ ਲਓ, ਠੰਡ ਲੱਗ ਜੂ, ਤੁਸੀਂ ਤਾਂ ਬੂਟ ਵੀ ਨਹੀਂ ਪਾਏ, ਚੱਲੋ ਘਰ ਚੱਲਦੇ ਆਂ। ਰਾਜ ਨੇ ਕੋਸ਼ਿਸ਼ ਕੀਤੀ ਕਿ ਕੇਵਲ ਨੂੰ ਆਪਣੇ ਨਾਲ ਲੈ ਜਾਵੇ, ਪਰ ਕੇਵਲ ਨੇ ਉਸ ਦੀ ਗੱਲ ਨਾ ਮੰਨੀ। ਉਹ ਕਹਿੰਦਾ, ਮੇਰੇ ਪੈਰ 'ਚ ਇਨਫੈਕਸ਼ਨ ਹੈ, ਤਾਂ ਬੂਟ ਨਹੀਂ ਪਾਏ ਮੈਂ। ਰਾਜ ਨੇ ਬਹੁਤ ਕੋਸ਼ਿਸ਼ ਕੀਤੀ, ਪਰ ਕੇਵਲ ਅੱਜ ਵਾਪਸ ਘਰ ਜਾਣ ਦੇ ਮੂਡ ਵਿੱਚ ਨਹੀਂ ਸੀ। ਉਸਦਾ ਦਿਲ ਟੁੱਟ ਚੁੱਕਾ ਸੀ। ਉਹ ਇੱਥੋਂ ਦੂਰ ਚਲਾ ਜਾਣਾ ਚਾਹੁੰਦਾ ਸੀ ਜਾਂ ਮਰ ਜਾਣਾ ਚਾਹੁੰਦਾ ਸੀ। ਰਾਜ ਵਰਗਾ ਕਾਬਲ ਲੜਕਾ ਦੇਖ ਕੇ ਇੱਕ ਵਾਰ ਕੇਵਲ ਨੂੰ ਆਪਣੀ ਕਿਸਮਤ ਨਾਲ ਸ਼ਿਕਵਾ ਜਿਹਾ ਵੀ ਹੋਇਆ ਕਿ ਆਖਰ ਉਸ ਨੂੰ ਰੱਬ ਨੇ ਅਜਿਹੀ ਔਲਾਦ ਕਿਉਂ ਦਿੱਤੀ। ਰਾਜ ਅਣਮਣੇ ਜਿਹੇ ਮਨ ਨਾਲ ਉੱਥੋਂ ਚਲਾ ਗਿਆ, ਪਰ ਸਾਹਮਣੇ ਟੀ ਸਟਾਲ ਵਾਲੇ ਨੂੰ ਆਪਣਾ ਨੰਬਰ ਦੇ ਗਿਆ ਕਿ ਲੋੜ ਪੈਣ ਤੇ ਉਸ ਨੂੰ ਫੋਨ ਕਰ ਲਵੇ ਉਹ।
ਟ੍ਰੇਨ ਆਈ। ਅਖੀਰ ਕੇਵਲ ਦੇ ਮਨ 'ਚ ਪਤਾ ਨਹੀਂ ਕੀ ਆਇਆ, ਉਹ ਟ੍ਰੇਨ 'ਤੇ ਚੜ੍ਹ ਗਿਆ। ਟੀ ਸਟਾਲ ਵਾਲਾ ਵੀ ਆਪਣੇ ਧਿਆਨ 'ਚ ਸੀ। ਕੇਵਲ ਜਾ ਜਾ ਕੇ ਇੱਕ ਸੀਟ 'ਤੇ ਬੈਠ ਗਿਆ। ਉੱਥੇ ਨਾਲ ਹੀ ਇੱਕ 2 ਕੁ ਸਾਲ ਦਾ ਬੱਚਾ ਸੀ। ਉਸ ਦੀ ਮਾਂ ਨੇ ਆਪਣੇ ਪਤੀ ਨੂੰ ਫੜਾਉਂਦੇ ਹੋਏ ਕਿਹਾ ਕਿ ਧਿਆਨ ਰੱਖਿਓ ਕਾਕੇ ਦਾ, ਮੈਂ ਹੁਣੀ ਆਈ। ਉਸ ਨੂੰ ਸੁਣਦੇ ਸਾਰ ਕੇਵਲ ਨੂੰ ਯਾਦ ਆ ਗਈ ਕਿ ਉਸ ਦੀ ਘਰਵਾਲੀ ਵੀ ਉਸ ਨੂੰ ਮਰਦੇ ਹੋਏ ਇਹ ਹੀ ਕਿਹਾ ਸੀ ਕਿ ਰਮੇਸ਼ ਦਾ ਧਿਆਨ ਰੱਖਣਾ, ਤੇ ਹੁਣ ਉਹ ਆਪਣੇ ਬੇਟੇ ਨੂੰ ਛੱਡ ਕੇ ਦੂਰ ਜਾ ਰਿਹਾ ਹੈ। ਉਹ ਇੱਕਦਮ ਉੱਠਿਆ ਤੇ ਟ੍ਰੇਨ ਚੱਲਣ ਵਾਲੀ ਸੀ। ਕੇਵਲ ਦੀ ਸੋਚ ਦੇ ਘੋੜੇ ਦੌੜ ਰਹੇ ਸੀ। ਉਹ ਉੱਤਰ ਜਾਵੇ ਜਾਂ ਟ੍ਰੇਨ 'ਚ ਬੈਠਾ ਰਹੇ, ਉਹ ਇਸ ਕਸ਼ਮਕਸ਼ ਵਿੱਚ ਸੀ। ਕੱਲ੍ਹ ਨੂੰ ਅਗਲਾ ਭਾਗ ਲੈ ਕੇ ਆਵਾਂਗੇ ਜੀ। ਉਮੀਦ ਹੈ ਤੁਹਾਨੂੰ ਇਹ ਕਹਾਣੀ ਬਹੁਤ ਪਸੰਦ ਆਈ ਹੋਵੇਗੀ। ਤੁਸੀਂ ਵੀ ਇਸ ਬਾਰੇ ਆਪਣੇ ਕਮੈਂਟ ਲਿਖ ਕੇ ਜ਼ਰੂਰ ਦੱਸਣਾ ਜੀ। ਅੰਤ ਤੱਕ ਸੁਣਨ ਲਈ ਧੰਨਵਾਦ ਜੀ।